ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਭਾਰਤ ਦੇਸ਼ ਆਜ਼ਾਦੀ ਦਾ ਉਨਾਸੀਵਾਂ ਜਿਹੜਾ ਅੱਜ ਆਜ਼ਾਦੀ ਦਿਹਾੜਾ ਪੂਰੇ ਦੇਸ਼ ਨਹੀਂ ਪੂਰਾ ਵਰਲਡ ਦੇ ਵਿੱਚ ਬੜੇ ਹਰਸ਼ੋੱਲਾਸ ਤੇ ਉਸ ਆਜ਼ਾਦੀ ਦੀ ਜਿਹੜੀ ਭਗਤੀ ਭਾਵਨਾ ਮਨਾਇਆ ਜਾ ਰਿਹਾ। ਤਾਂ ਦੇਸ਼ ਭਰ ਦੇ ਵਿੱਚ ਅੱਜ ਇਸ ਦਿਨ ਨੂੰ ਬੜੇ ਹਰਸ਼ੋੱਲਾਸ, ਖਾਸ ਕਰਕੇ ਨੌਜਵਾਨ ਇਸ ਦਿਨ ਦਾ ਇੰਤਜ਼ਾਰ ਕਰਦੇ ਆ, ਕਿਉਂਕਿ ਇਹ ਅੱਜ ਜਿਹੜਾ ਆਜ਼ਾਦੀ ਅਸੀਂ ਮਾਣ ਮਾਣ ਰਹੇ ਹਾਂ, ਉਹਨਾਂ ਆਜ਼ਾਦੀ ਘੁਲਾਟੀਆਂ ਦੇ ਕਾਰਨ ਹੀ ਸਦਕਾ ਅੱਜ ਅਸੀਂ ਆਜ਼ਾਦੀ ਦਾ ਮਾਣ ਮਾਣ ਰਹੇ ਹਾਂ। ਤਾਂ ਅੱਜ ਲੁਧਿਆਣਾ ਦੇ ਫੁੱਲਾਵਾਲ ਚੌਂਕ ਵਿਖੇ ਸ਼ਰਧਾ ਸੁਸਾਇਟੀ ਭਗਤ ਸਿੰਘ ਗਰੁੱਪ ਵੱਲੋਂ ਵੀ ਇੱਕ ਬਹੁਤ ਵੱਡਾ ਖਾਸ ਕਰਕੇ ਉਸ ਆਜ਼ਾਦੀ ਨੂੰ ਮਨਾਉਣ ਵਾਸਤੇ ਇੱਕ ਆਜ਼ਾਦੀ ਦਿਹਾੜਾ ਮਨਾਇਆ ਗਿਆ। ਅ ਭਾਈ ਸਾਹਿਬ, ਆਜ਼ਾਦੀ ਦਾ ਦਿਹਾੜਾ ਹਰ ਸਾਲ ਮਨਾਇਆ ਜਾਂਦਾ, ਆਜ਼ਾਦੀ ਦਾ ਮੇਨ ਮਤਲਬ ਕੀ ਹੈਗਾ ਅੱਜ?
ਗੱਲ ਇਹ ਹੈ ਕਿ ਪਹਿਲਾਂ ਤਾਂ ਅੱਜ ਦਾ ਜਿਹੜਾ ਸਾਰੇ ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਜੋ ਵਧਾਈ ਦੇ ਰਿਹਾ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਔਰ ਅੱਜ ਮੇਰੇ ਵੀਰਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਦਾ ਸ਼ਲਾਘਾਯੋਗ ਕਦਮ ਹੈ ਕਿ ਮੈਂ ਤਾਂ ਇਹ ਕਹਿੰਦਾ ਕਿ ਘਰ ਘਰ ਦੇ ਵਿੱਚ ਆਜ਼ਾਦੀ ਮਨਾਈ ਜਾਣੀ ਚਾਹੀਦੀ ਆ ਕਿ ਸਾਡਾ ਜਿਹੜਾ ਦੇਸ਼ ਆ ਅੱਜ ਦੇ ਦਿਨ ਆਜ਼ਾਦ ਹੋਇਆ। ਔਰ ਜਿਹੜੀ ਆਜ਼ਾਦੀ ਦੀ ਮਤਲਬ ਤੁਸੀਂ ਇਹ ਗੱਲ ਪੁੱਛੀ ਆ, ਔਰ ਅਸੀਂ ਅੱਜ ਆਜ਼ਾਦ ਹੀ ਹੈਗੇ ਆ, ਇਹ ਨਹੀਂ ਗੱਲ ਕਿ ਅਸੀਂ ਆਜ਼ਾਦ ਨਹੀਂ ਆ। ਤੁਸੀਂ ਸਾਨੂੰ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਪੁੱਛਿਆ ਵੀ ਆਜ਼ਾਦੀ ਦਾ ਮਤਲਬ, ਪਰ ਅਸੀਂ ਆਜ਼ਾਦ ਮੁਲਕ ਦੇ ਵਿੱਚ ਆਜ਼ਾਦ ਹੈਗੇ ਆ। ਅਸੀਂ ਆਪਣੇ ਆਪ ਦੇ ਵਿੱਚ ਸਾਰੇ ਜਣੇ ਜੋ ਸਾਡਾ ਜਿਸ ਤਰ੍ਹਾਂ ਪਾਰਟੀ ਸਾਡੀ ਕੰਮ ਕਰ ਰਹੀ ਆ, ਆਜ਼ਾਦ ਪਾਰਟੀਆਂ ਦੇ ਆਜ਼ਾਦੀਆਂ ਦੇ ਨਾਲ ਹੀ ਘੁੰਮ ਰਹੇ ਆ। ਔਰ ਸਾਡੇ ਦੇਸ਼ ਦੇ ਵਿੱਚ ਜਿਹੜਾ ਜੋ ਕਰਪਸ਼ਨ ਆ ਇਸ ਟਾਈਮ ਚੱਲ ਰਹੀ ਸੀ, ਉਹਨੂੰ ਪੂਰੀ ਨੱਥਬੰਦੀ ਪਾਈ ਗਈ ਹੈ, ਤੁਹਾਨੂੰ ਵੀ ਪਤਾ ਨੱਥ ਪਾਈ ਗਈ ਹੈ। ਇਸ ਕਰਕੇ ਮਤਲਬ ਤੁਸੀਂ ਇਹ ਦੱਸੋ ਵੀ ਕਿਸੇ ਚੀਜ਼ ਦੇ ਵਿੱਚ ਇਸ ਸਰਕਾਰ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਕਿ ਜਿਹੜੀ ਆਪਾਂ ਆਜ਼ਾਦੀ ਦੀ ਨਹੀਂ ਮੰਨ ਰਹੇ? ਆਜ਼ਾਦੀ ਮੰਨ ਰਹੇ ਹਾਂ। ਸਾਡੇ ਸਾਰੇ ਸਾਡੇ ਪ੍ਰਧਾਨ ਜੀ ਆਏ ਹੋਏ ਨੇ ਅੱਜ ਜ਼ਿਲ੍ਹੇ ਦੇ, ਸਾਡੇ ਸਰਪੰਚ ਸਾਹਿਬ ਆਏ ਹੋਏ ਨੇ, ਔਰ ਸਾਡਾ ਅਨੀਸ਼ ਛੋਟਾ ਵੀਰ ਆਇਆ ਹੋਇਆ, ਔਰ ਸਾਡੇ ਨਾਲ ਹੋਰ ਬਹੁਤ ਸਾਥੀ ਨੇ, ਔਰ ਸਾਰੇ ਛੋਟੇ ਵੀਰਾਂ ਦਾ ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ, ਪਹਿਲਾਂ ਤਾਂ ਖਾਸ ਤੌਰ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ, ਬਹੁਤ ਜਿਹੜਾ ਵਧੀਆ ਉਪਰਾਲਾ ਕੀਤਾ। ਔਰ ਮੈਨੂੰ ਲੱਗਦਾ ਕਿ ਹਰ ਆਪਾਂ ਨੂੰ ਹਰ ਸਾਲ ਹਰ ਇਸੇ ਤਰ੍ਹਾਂ ਹਰ ਚੌਂਕ ਦੇ ਵਿੱਚ ਆਜ਼ਾਦੀ ਮਨਾਉਣੀ ਚਾਹੀਦੀ ਆ।
सरपंच साहब।
अ, कैसा देखते हो? बड़ा अ, अच्छा ਉਪਰਾਲਾ किया आपने। लगता है नौजवान, आने वाली नौजवान पीढ़ी को एक अच्छा संदेशा, वही अगर हम अपने आज़ादी घुलाटी जो हमारे जिन्होंने आज़ादी दी है उनको क्रांतिकारी देशवीरों को हम याद करें तो हमारा देश आज आज़ाद है उसी के कारण।
देखो, देश आज़ाद है, बहुत अच्छी बात है। जो हमारे शहीदों ने बलिदान दिया, कुर्बानी, तभी आज़ाद है। और लोग तो यहाँ पे धर्म जात पर लेके लड़ाइयाँ करते हैं, दुश्मनियाँ करते हैं, मगर शहीदों का मान सम्मान कोई नहीं करता है। अगर जिस दिन शहीदों को लेकर चलेंगे हम लोग तो कभी देश में कोई झगड़ा नहीं होगा, कोई दंगे नहीं, कोई लड़ाई नहीं होगी, कोई हिंदू मुस्लिम नहीं होगा। यही समाज से कहना है कि शहीदों को अपने याद करो, क्रांतिकारियों को याद करो। और शहीद क्रांतिकारी हर धर्म से, हिंदू भी हैं, मुसलमान हैं, सिख भी हैं। और सबसे ज़्यादा अगर बलिदान दिया देश में, कुर्बानी दी है, तो सिखों ने दी है देश के लिए, वतन के लिए। इससे ज़्यादा किसी ने नहीं दिया है।
अ, साहब, अ, ਬੜਾ ਵੱਡਾ ਉਪਰਾਲਾ ਇਹਨਾਂ ਨੌਜਵਾਨਾਂ ਦਾ। ਅਗਰ ਨੌਜਵਾਨ ਇਸ ਗੱਲ ਨੂੰ, ਇਸ ਦਿਨ ਨੂੰ ਯਾਦ ਰੱਖਦੇ ਤਾਂ ਮੇਰਾ ਦੇਸ਼ ਦਾ ਸਭ ਤੋਂ ਵੱਡਾ ਇਹਨਾਂ ਦਾ ਵੱਡਾ ਯੋਗਦਾਨ ਹੋਊਗਾ, ਤਾਂ ਆਪਣੀ ਜਿਹੜੇ ਆਜ਼ਾਦੀ ਘੁਲਾਟੀਆਂ ਨੂੰ ਅੱਜ ਦੇ ਦਿਨ ਯਾਦ ਕਰਨਾ ਤੇ ਬੜਾ ਵੱਡਾ ਉਪਰਾਲਾ ਵੀ ਹੋਊਗਾ।
ਬਿਲਕੁਲ ਸਰ, ਇਹ ਬਹੁਤ ਪਾਵਨ ਦਿਨ ਆ ਜਿਹੜਾ ਅੱਜ ਇਹ ਨੌਜਵਾਨਾਂ ਨੇ ਇੱਕ ਸੇਧ ਦੇਣ ਲਈ ਐਡਾ ਵੱਡਾ ਪ੍ਰੋਗਰਾਮ ਕੀਤਾ। ਮੈਂ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ। ਇਹ ਸਰ ਇਸ ਟਾਈਪ ਦੇ ਅਗਰ ਪ੍ਰੋਗਰਾਮ ਜਿੰਨੇ ਜ਼ਿਆਦਾ ਹੋਣਗੇ, ਓਨੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂ ਕਿ ਸਾਡੇ ਜੋ ਰੋਲ ਮਾਡਲ ਨੇ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਨ੍ਹਾਂ ਨੇ ਹੋਰ ਵੀ ਅਨੇਕਾਂ ਲੀਡਰ ਨੇ ਜਿਨ੍ਹਾਂ ਨੇ ਮੁਲਕ ਨੂੰ ਆਜ਼ਾਦ ਕਰਾਉਣ ਲਈ, ਜੋ ਅੱਜ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ, ਆਪਾਂ ਧਰਮ, ਆਪਾਂ ਆਜ਼ਾਦੀ, ਹਰ ਚੀਜ਼ ਦੀ ਆਜ਼ਾਦੀ ਆ ਜੀ, ਜੋ ਇੰਜੋਏ ਕਰ ਰਹੇ ਆ ਜੀ, ਉਹਦੇ ਪਿੱਛੇ ਹੈ ਕੌਣ? ਸਾਡੇ ਵਾਰਸ ਕੌਣ ਨੇ? ਸਾਡੇ ਵਾਰਸਾਂ ਨੂੰ ਯਾਦ ਕਰਨ ਲਈ ਐਡਾ ਵੱਡਾ ਉਪਰਾਲਾ ਕੀਤਾ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ। ਦੂਜੀ ਗੱਲ ਇਹ ਆ ਕਿ ਸਾਡੀ ਜੋ ਪੰਜਾਬ ਦੀ ਸਰਕਾਰ ਆ, ਦੂਜਾ ਮਤਲਬ ਆਜ਼ਾਦੀ ਦਾ ਇਹਨਾਂ ਨੇ ਸਮਝਾਇਆ। ਆਜ਼ਾਦੀ ਕਾਹਦੀ ਆ? ਆਜ਼ਾਦੀ ਦਸ ਲੱਖ ਦੀ ਹਰ ਸਿਹਤ ਬੀਮਾ ਹਰ ਇੱਕ ਇਨਸਾਨ ਦੇਤਾ, ਗਰੀਬੀ ਤੋਂ ਆਜ਼ਾਦੀ ਦਿੱਤੀ, ਹਰੇਕ ਨੂੰ ਮੁਫਤ ਦਵਾਈਆਂ, ਬਿਜਲੀ, ਉਸ ਤੋਂ ਬਾਅਦ ਰੈਬਿਸ ਦਾ ਇੰਜੈਕਸ਼ਨ ਫ੍ਰੀ ਕਰਤਾ, ਹਾਰਟ ਅਟੈਕ ਦਾ ਇੰਜੈਕਸ਼ਨ ਫ੍ਰੀ ਕਰਤਾ, ਸਹੂਲਤ ਹਰ ਸਿੱਖਿਆ ਦਾ ਲਾ ਲਓ ਕਿ ਹਰ ਮਿਆਰ ਦੇ ਵਿੱਚ ਅਨੇਕਾਂ ਸਹੂਲਤਾਂ ਦਿੱਤੀਆਂ। ਇਹ ਆਜ਼ਾਦੀ ਆ ਜੀ। ਸੋ ਮੈਂ ਸਰ ਨੂੰ ਇਹੀ ਪ੍ਰੇ ਮਤਲਬ ਅਰਦਾਸ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਵੇਂ ਮੁੰਡੇ ਉਪਰਾਲਾ ਕਰ ਰਿਹਾ, ਇੱਦਾਂ ਉਪਰਾਲਾ ਕਰੋ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਵਧੀਆ ਸੇਧ ਮਿਲ ਸਕੇ।
ਇੱਕ ਸਵਾਲ ਫਿਰ ਕੀਤਾ ਸੀ ਵੀ ਆਜ਼ਾਦੀ ਦਾ ਮਤਲਬ ਕੀ ਹੈ। ਬਿਲਕੁਲ ਆਜ਼ਾਦੀ ਦਾ ਮਤਲਬ ਸਮਝਾਇਆ ਪ੍ਰਧਾਨ ਜੀ ਦਾ ਵੀ ਸਿੱਖਿਆ free, education education free, health free, ਬਿਜਲੀ ਫ੍ਰੀ ਸਭ ਨਾ। ਪੰਜਾਬ ਸਰਕਾਰ, ਜਿਹੜੀ ਸਰਕਾਰਾਂ ਇਸ ਦਿਨ ਨੂੰ ਅੱਗੇ ਆਉਣ ਜਨਤਕ ਸੁਵਿਧਾਵਾਂ ਵਾਸਤੇ ਕਰਦੀ ਤਾਂ ਬਹੁਤ ਵੱਡਾ ਉਪਰਾਲਾ ਹੁੰਦਾ ਤੇ ਉਸ ਦਿਨ ਦੀ ਆਜ਼ਾਦੀ ਇਹ ਸਹੀ ਅਸਲ 'ਚ ਇਹ ਮੰਨਦੇ ਲੋਕ।
ਹਾਂਜੀ, ਪਹਿਲਾਂ ਤਾਂ ਜੀ ਮੈਂ ਪੰਦਰਾਂ ਅਗਸਤ ਦੀ ਅੱਜ ਦੇ ਦਿਨ ਦੀ ਆਜ਼ਾਦੀ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਊਂਗਾ ਜੀ। ਆਜ਼ਾਦੀ ਇੱਕ ਇਹੋ ਜਿਹੀ ਚੀਜ਼ ਹੈ ਜੀ, ਆਜ਼ਾਦੀ ਸਾਡੇ ਜਿਹੜੇ ਸ਼ਹੀਦ ਯੋਧੇ ਆ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਸਾਡੇ ਲਈ ਲੜੇ, ਸਾਡੇ ਲਈ ਲੜ ਕੇ ਉਹਨਾਂ ਨੇ ਸਾਨੂੰ ਆਜ਼ਾਦ ਕਰਾਇਆ, ਸਾਡੇ ਦੇਸ਼ ਨੂੰ, ਸਾਡੇ ਮੁਲਕ ਨੂੰ ਆਜ਼ਾਦ ਕਰਾਇਆ। ਅਸੀਂ ਤਾਂ ਕਦੇ ਉਹਦਾ ਦੇਣ ਨਹੀਂ ਦੇ ਸਕਦੇ ਜੀ। ਸਿਰਫ ਇੱਕ ਸਾਲ ਬਾਅਦ ਜਦੋਂ ਕੋਈ ਉਹਨਾਂ ਦਾ ਆਜ਼ਾਦੀ ਦਾ ਦਿਨ ਆਉਂਦਾ, ਜਿੱਦਾਂ ਪੰਦਰਾਂ ਅਗਸਤ ਆ ਜੀ ਅੱਜ, ਉਹਨਾਂ ਨੂੰ ਯੋਧਿਆਂ ਨੂੰ ਯਾਦ ਕਰਦੇ ਹਾਂ ਅਸੀਂ। ਅਸੀਂ ਆਪਣੇ ਆਪ ਨੂੰ ਆਜ਼ਾਦ ਸਮਝਦੇ ਹਾਂ, ਜਦ ਕਿ ਅਸੀਂ ਪਹਿਲਾਂ ਹੀ ਆਜ਼ਾਦ ਮੁਲਕ ਦੇ ਵਿੱਚ ਰਹਿੰਦੇ ਹਾਂ। ਔਰ ਸਾਡੀਆਂ ਸਰਕਾਰਾਂ, ਚਲੋ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ, ਇਹਨੇ ਵੀ ਬਹੁਤ ਜ਼ਿਆਦਾ ਸਹਿਯੋਗ ਕੀਤਾ ਜੀ ਲੋਕਾਂ ਨੂੰ ਆਜ਼ਾਦ ਕਰਨ ਦੇ ਵਿੱਚ। ਜਿੱਦਾਂ ਤੁਸੀਂ ਕਿਹਾ ਵੀ ਦਵਾਈਆਂ ਫਰੀ, ਮੈਡੀਕਲ ਸਹੂਲਤਾਂ ਫਰੀ, ਬਿਜਲੀ ਫਰੀ, ਐਜੂਕੇਸ਼ਨ ਫਰੀ।
ਐਜੂਕੇਸ਼ਨ ਫ੍ਰੀ,
ਹੋਰ ਆਜ਼ਾਦੀ ਆਪਾਂ ਕਿਹਨੂੰ ਕਹਿੰਦੇ ਜੀ?
ਬਿਲਕੁਲ।
ਅੱਜ ਆਜ਼ਾਦ ਮੁਲਕ ਦੇ ਵਿੱਚ ਹੈਗੇ ਆ ਜੀ। ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਸਾਡੇ ਸਰਦਾਰ ਕੇਜਰੀਵਾਲ ਸਾਹਿਬ ਦਾ ਅਤੇ ਭਗਵੰਤ ਮਾਨ ਸਾਹਿਬ ਜੀ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਆਪਣੇ ਜਿਹੜੀ ਵੀ ਆਪਣੀ ਸਾਡੀ ਸਰਕਾਰ ਆ ਜੀ, ਉਹਨਾਂ ਨੇ ਮੂਹਰੇ ਹੋ ਕੇ ਕਿ ਜਿਹੜੇ ਸਾਡੇ ਦੇਸ਼ ਨੂੰ ਜਿੰਨਾ ਹੋ ਸਕਦੇ ਵੱਧ ਤੋਂ ਵੱਧ ਪੰਜਾਬ ਨੂੰ ਸਹੂਲਤਾਂ ਦੇ ਅੱਗੇ ਲੈ ਕੇ ਆਏ।
ਬਹੁਤ ਬਹੁਤ ਸ਼ੁਕਰੀਆ। ਤੁਹਾਨੂੰ ਸੀਗਾ ਅੱਜ ਭਾਰਤ ਦੇਸ਼ ਦਾ ਉਨਾਸੀਵਾਂ ਜਿਹੜਾ ਆਜ਼ਾਦੀ ਦਿਹਾੜਾ ਬੜੇ ਸ਼ਰਧਾ ਭਾਵਨਾ ਤੇ ਬੜੇ ਉਤਸ਼ਾਹ ਨਾਲ ਤੇ ਜੋਸ਼ ਨਾਲ ਮਨਾਇਆ ਜਾ ਰਿਹਾ ਪੂਰੇ ਦੇਸ਼ ਦੇ ਵਿੱਚ। ਤਾਂ ਇਸ ਦੇ ਨਾਲ ਹੀ ਆਜ਼ਾਦੀ ਦੇ ਅਸਲ ਮਾਇਨੇ ਕੀ ਹੁੰਦੇ, ਅਸਲ ਮਾਇਨੇ ਜਿਹੜੇ ਕਿਤੇ ਕਿਤੇ ਆ ਕੇ ਜਿਹਦੇ ਅੱਗੇ ਹਾਂ ਜੀ, ਆਜ਼ਾਦੀ ਦਾ ਅਸਲ ਮਾਇਨੇ ਵੀ ਦੱਸੇ ਆ ਆਜ਼ਾਦੀ।
ਤੁਸੀਂ ਪੁੱਛਿਆ ਤੁਸੀਂ ਪੁੱਛਿਆ ਆਜ਼ਾਦੀ ਦਾ ਅਸਲ ਮਾਇਨੇ ਕੀ ਹੁੰਦੇ ਨੇ। ਆਜ਼ਾਦੀ ਦੇ ਅਸਲ ਮਾਇਨੇ ਮੈਂ ਦੱਸਦਾ ਤੁਹਾਨੂੰ। ਆਜ਼ਾਦ ਅਸੀਂ ਉਦੋਂ ਹੋਵਾਂਗੇ ਜਦੋਂ ਸਾਡੀ ਸੋਚ ਆਜ਼ਾਦ ਹੋਏਗੀ, ਜਦੋਂ ਸਾਡੀ ਮਾਨਸਿਕ ਸਥਿਤੀ, ਮਾਨਸਿਕਤਾ ਆਜ਼ਾਦ ਹੋਏਗੀ, ਜਦੋਂ ਸਾਡੀ ਸਿਹਤ ਆਜ਼ਾਦ ਹੋਏਗੀ, ਸਿਹਤ ਪੱਖੋਂ ਅਸੀਂ ਸਹੀ ਹੋਵਾਂਗੇ, ਐਜੂਕੇਸ਼ਨ ਪੱਖੋਂ ਅਸੀਂ ਆਜ਼ਾਦ ਹੋਵਾਂਗੇ, ਉਦੋਂ ਅਸੀਂ ਆਜ਼ਾਦ ਹੋਵਾਂਗੇ।
ਬਿਲਕੁਲ, ਮਾਨਸਿਕਤਾ, ਬਿਲਕੁਲ, ਦੇਸ਼ ਪ੍ਰਤੀ
ਆਜ਼ਾਦੀ ਦਾ ਮੇਨ ਮਕਸਦ ਇਹੀ ਹੈ। ਦੇਖੋ, ਜੋ ਉਪਰਾਲਾ ਸਰਕਾਰਾਂ ਕਰ ਰਹੀਆਂ ਨੇ ਉਹ ਤਾਂ ਕਰ ਹੀ ਰਹੀਆਂ, ਜੋ ਯੋਧਿਆਂ ਨੇ ਸਾਨੂੰ ਆਜ਼ਾਦ ਕਰਕੇ ਸਾਡਾ ਭਾਰਤ ਦੇ ਕੇ ਗਏ ਨੇ, ਉਹਨੂੰ ਅਸੀਂ ਚਲਾਉਣਾ ਕਿੱਦਾਂ ਹੈ? ਆਜ਼ਾਦੀ, ਮੇਨ ਆਜ਼ਾਦੀ ਇਹ ਨਹੀਂ ਹੈਗੀ ਕਿ ਉਹ ਅਸੀਂ ਆਜ਼ਾਦ ਹੋ ਗਏ, ਅੰਗਰੇਜ਼ਾਂ ਨੂੰ ਭਜਾਤਾ ਤੇ ਅਸੀਂ ਆਜ਼ਾਦ ਹੋ ਗਏ। ਅਸੀਂ ਆਜ਼ਾਦ ਨਹੀਂ ਹੈ।
ਸਾਡਾ ਕੀ ਫਰਜ਼ ਹੈ? ਸਾਡਾ ਕੀ ਫਰਜ਼?
ਸਾਡਾ ਇਹ ਫਰਜ਼ ਹੈ ਕਿ ਧਰਮਾਂ ਤੋਂ ਉੱਠ ਕੇ, ਠੀਕ ਹੈ ਨਾ, ਫਿਰਕਿਆਂ ਤੋਂ ਉੱਠ ਕੇ ਅਸੀਂ ਹਰ ਵਿਅਕਤੀ ਨੂੰ ਪਿਆਰ ਕਰੀਏ, ਉਹ ਅਸਲ ਆਜ਼ਾਦੀ ਹੈ। ਤੇ ਹਰੇਕ ਦਾ ਰਿਸਪੈਕਟ ਕਰੀਏ, ਹਰੇਕ ਧਰਮ ਦਾ ਆਦਰ ਕਰੀਏ, ਉਹਨੂੰ ਆਜ਼ਾਦੀ ਕਵਾਂਗੇ। ਅਸੀਂ ਆਜ਼ਾਦ ਹਜੇ ਹੋਏ ਨਹੀਂ ਆ, ਮਾਨਸਿਕ ਤੌਰ ਤੇ ਅਸੀਂ ਆਜ਼ਾਦ ਨਹੀਂ ਹੋਏ ਆ। ਧਰਮਾਂ ਦੇ ਨਾਂ ਤੇ ਲੜਾਈਆਂ ਹੋ ਰਹੀਆਂ, ਫਿਰਕਾ ਪ੍ਰਸਤੀਆਂ ਹੋ ਰਹੀਆਂ, ਠੀਕ ਹੈ।
ਇਹ ਛੱਡਣਾ ਪਊਗਾ।
ਇਹ ਬਿਲਕੁਲ ਜਦੋਂ ਤੱਕ ਇਹ ਚੀਜ਼ਾਂ, ਔਰ ਮੈਂ ਆਪਣੀ ਅੱਖੇ ਦੇਖੀਆਂ ਇਹ ਚੀਜ਼ਾਂ ਕਿ ਜਿਹੜੀ ਹਾਇਰ ਐਜੂਕੇਸ਼ਨ ਹੈ ਉਹਦੇ ਵਿੱਚ ਗਰੀਬ ਬੱਚਾ ਪੜ੍ਹ ਨਹੀਂ ਪਾ ਰਿਹਾ, ਉਹਦੀ ਐਡਮਿਸ਼ਨ ਨਹੀਂ ਹੋ ਪਾ ਰਹੀ। ਜਦੋਂ ਇਹ ਚੀਜ਼ਾਂ ਹੋਣ ਲੱਗ ਜਾਣਗੀਆਂ ਨਾ, ਐਡਮਿਸ਼ਨਾਂ ਫ੍ਰੀ ਹੋਣਗੀਆਂ, ਗਰੀਬ ਸਾਡਾ ਤਰੱਕੀ ਕਰੇਗਾ, ਪੜ੍ਹੇਗਾ, ਡਾਕਟਰ ਬਣੇਗਾ, ਇੰਜੀਨੀਅਰ ਬਣੇਗਾ, ਉਦੋਂ ਮੈਂ ਸੋਚੂੰਗਾ ਕਿ ਸਾਡਾ ਦੇਸ਼ ਆਜ਼ਾਦ ਹੋਇਆ। ਮੇਨ ਆਜ਼ਾਦੀ ਉਹਨੂੰ ਹੀ ਅਸੀਂ ਮੰਨਾਂਗੇ, ਨਾ ਕਿ ਉਸ ਚੀਜ਼ ਨੂੰ, ਠੀਕ ਹੈ। ਉਸ ਉਹ ਦੇਖੋ, ਸਾਡੇ ਯੋਧੇ ਜੀ ਸੀਗੇ, ਸ਼ਹੀਦ ਆਜ਼ਮ ਭਗਤ ਸਿੰਘ ਸੀਗੇ, ਰਾਜਗੁਰੂ ਸੁਖਦੇਵ ਸੀਗੇ, ਅੰਬੇਦਕਰ ਸਾਹਿਬ ਸੀਗੇ। ਅੰਬੇਦਕਰ ਸਾਹਿਬ ਦੇ ਸਿਧਾਂਤਾਂ ਤੇ ਹੀ ਚੱਲੀਏ ਨਾ, ਉਹੀ ਆਜ਼ਾਦੀ ਹੋ ਜਾਣੀ ਜੀ ਸਾਡੀ, ਬਸ।
ਸੋ ਬਹੁਤ ਵੱਡਾ ਇੱਕ ਮੈਸੇਜ ਆ। ਅਗਰ ਅੱਜ ਵੀ ਦੌਰ ਦੇ ਵਿੱਚ ਅਗਰ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਵ ਅੰਬੇਦਕਰ ਦੇ ਹੀ ਪੂਰਨੇ ਚੱਲ ਜਾਈਏ ਤਾਂ ਇਹ ਅਸਲ 'ਚ ਇਹ ਆਜ਼ਾਦੀ ਹੋਵੇਗੀ ਔਰ ਇਹ ਅਸਲ 'ਚ ਸ਼ਰਧਾਂਜਲੀ ਉਹਨਾਂ ਕ੍ਰਾਂਤੀਕਾਰੀ, ਉਹਨਾਂ ਆਜ਼ਾਦੀ ਘੁਲਾਟੀਆਂ ਵਾਸਤੇ ਹੋਵੇਗੀ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।